ਇਹ- ਹਾਂਜੀ ਇਹ ਜੀ ਸਰਪੰਚ ਸਾਹਿਬ, ਤੁਹਾਡੀ ਵਾਈਫ ਪਿੰਡ ਦੇ ਸਰਪੰਚ ਬਣ ਚੁੱਕੇ ਨੇ, ਸੋ ਪਿੰਡ ਵਾਲਿਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੀ ਮਿਸਿਜ ਅਮਰਜੀਤ ਕੌਰ ਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਤੇ ਜਿੱਤ ਹਾਸਲ ਕਰਵਾਈ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਮੁਕਾਬਲਾ ਬਹੁਤ ਸਖਤ ਜੀ, ਤੇ ਚਲੋ ਆਪਣੀ ਸਾਰਿਆਂ ਨੇ, ਆਪਣੇ ਮੇਰੇ ਭੈਣ ਭਰਾਵਾਂ ਨੇ, ਮੇਰੇ ਪਿੰਡ ਦੇ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਇਹ ਭਾਜੀ, ਪਹਿਲੀ ਵਾਰੀ ਸਰਪੰਚ ਬਣਨਗੇ ਜਾਂ ਪਹਿਲੋਂ ਵੀ ਸਰਪੰਚ ਰਹਿ ਚੁੱਕੇ ਹੋ?
ਨਹੀਂ, ਪਹਿਲਾਂ ਮੈਂ ਦੋ ਵਾਰੀ ਪੰਚ ਰਿਹਾ ਤੇ ਪਹਿਲੀ ਵਾਰੀ ਸਰਪੰਚੀ ਦਾ ਮੌਕਾ ਮਿਲਿਆ ਜੀ।
ਜੀ ਜੀ ਸਰ, ਅ, ਤੁਹਾਡੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਤੁਹਾਡਾ ਜੀ ਬਹੁਤ ਵਧੀਆ ਕੁਐਸਚਨ ਹੈ ਜੀ। ਆਪਾਂ ਨੌਜਵਾਨਾਂ ਵਾਸਤੇ ਪਿੰਡ ਲੈਵਲ 'ਤੇ ਜੋ ਸਾਡੇ ਇੱਥੇ ਖੇਡ ਮੈਦਾਨ ਦੀ ਘਾਟ ਹੈ ਪਿੰਡ 'ਚ, ਉਹ ਅਸੀਂ ਇੱਥੇ ਤਿਆਰ ਕਰਵਾਵਾਂਗੇ। ਤਿਆ- ਤਿਆਰ ਕਰਵਾ ਕੇ ਜੋ ਜੋ ਸਾ- ਬੱਚੇ ਸਾਡੇ ਇੱਥੇ ਖੇਡ ਕੇ ਜੋ ਨਸ਼ਿਆਂ ਤੋਂ ਬਚਾਅ ਹੋ ਜਾਏਗਾ ਪਿੰਡ ਦਾ, ਤੇ ਇੱਥੇ ਵਧੀਆ ਆਪਾਂ ਗਰਾਊਂਡ ਤਿਆਰ ਕਰਵਾ ਕੇ ਜੋ ਬੱਚੇ ਸਾਡੇ ਪਿੰਡ 'ਚ ਖੇਡ ਕੇ ਪੰਜਾਬ ਲੈਵਲ 'ਤੇ ਬੱਚੇ ਸਾਡੇ ਖੇਡਣਗੇ।
ਉਹ ਕਈ ਵਾਰ ਕਈ ਵਾਰੀ ਮਨ ਸਾਹਿਬ ਪਿੰਡਾਂ ਦੇ ਵਿੱਚ ਪੰਚਾਇਤਾਂ ਵਿੱਚ ਅ, ਰਾਸ਼ਨ ਕਾਰਡ ਔਰ ਪੈਨਸ਼ਨ ਲੈ ਕੇ ਸਮੱਸਿਆ ਬਣ ਜਾਂਦੀ ਆ, ਸੋ ਪੰਚਾਇਤਾਂ ਵੀ ਕਿਤੇ ਨਾ ਕਿਤੇ ਸਰਪੰਚ ਪੱਖਪਾਤ ਕਰ ਜਾਂਦੇ ਨੇ, ਸੋ ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਵੇਖੋ ਜੀ, ਪਹਿਲਾਂ ਤਾਂ ਮੈਂ ਪੱਖਪਾਤ ਜੋ ਪਿੰਡ 'ਚ ਆਪਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਨਹੀਂ ਕਰਾਂਗੇ, ਤੇ ਜੋ ਸਾਡੇ ਕੁਝ ਪਹਿਲਾਂ ਕਾਰਡ ਗਰੀਬਾਂ ਦੇ ਕੱਟੇ ਹਨ, ਅਸੀਂ ਉਹਨਾਂ ਨੂੰ ਦੁਬਾਰਾ ਬਹਾਲ ਕਰਵਾ ਕੇ ਜਿਨ੍ਹਾਂ ਨੂੰ ਨਹੀਂ ਸਹੂਲਤਾਂ ਮਿਲਦੀਆਂ ਗਰੀਬਾਂ ਨੂੰ, ਉਹਨਾਂ ਦੀ ਅਸੀਂ ਪਹਿਲ ਦੇ ਆਧਾਰ 'ਤੇ ਮਦਦ ਕਰਾਂਗੇ। ਜੋ ਵੀ ਸਾਡੇ ਕੋਲ ਆਏ ਗਰੀਬਾਂ ਦੀ ਪਹਿਲ ਦੇ ਆਧਾਰ 'ਤੇ ਮਦਦ ਕਰਾਂਗੇ ਜੀ। ਜੋ ਪੈਨਸ਼ਨਾਂ ਵੀ ਕਈਆਂ ਦੀਆਂ ਨਹੀਂ ਲੱਗੀਆਂ ਅਜੇ ਤੱਕ, ਉਹ ਵੀ ਆਪਾਂ ਲਵਾਵਾਂਗੇ ਜੀ।
ਜੀ ਅ, ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਇਦਾਂ ਹੁੰਦਾ ਕਿ ਝਗੜੇ ਹੋ ਜਾਂਦੇ ਨੇ ਔਰ ਇੰਨੇ ਕੁ ਵੱਧ ਜਾਂਦੇ ਨੇ, ਥਾਣੇ ਕਚਹਿਰੀਆਂ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਨੇ ਔਰ ਸਰਪੰਚ ਵੀ ਕਿਤੇ ਨਾ ਕਿਤੇ ਨਾਲ ਨਹੀਂ ਤੁਰਦੇ ਹੈਗੇ, ਸੋ ਪੈਸਾ ਵੀ ਕਾਫੀ ਬਰਬਾਦ ਹੁੰਦਾ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਏਗਾ?
ਵੇਖੋ ਜੀ, ਮੈਂ ਸਾਡੀ ਪੰਚਾਇਤ ਵੱਲੋਂ ਇਹ ਕੋਸ਼ਿਸ਼ ਹੋਏਗੀ ਆਪਾਂ ਜੇ ਕੋਈ ਝਗੜਾ, ਅੱਵਲ ਤੇ ਮੇਰੇ ਪਿੰਡ 'ਚ ਬਹੁਤ ਪਰਮਾਤਮਾ ਦੀ ਕਿਰਪਾ ਵਾ ਵੀ ਆਪਾਂ ਸਾਰੇ ਜਿੰਨੇ ਪਿੰਡ ਦੇ ਪਹਿਲਾਂ ਵੀ ਰਲ ਮਿਲ ਕੇ ਜੋ ਪਿੰਡ ਦੇ ਫੈਸਲੇ ਹੁੰਦੇ ਆ ਕਰਦੇ ਆ। ਹੁਣ ਵੀ ਸਾਡੀ ਕੋਸ਼ਿਸ਼ ਸਾਡੀ ਪੰਚਾਇਤ ਵੱਲੋਂ ਹੋਏਗੀ ਵੀ ਆਪਾਂ ਜੇ ਕੋਈ ਝਗੜਾ ਕਿਸੇ ਦਾ ਹੁੰਦਾ ਵੀ ਆ ਤੇ ਉਸ ਨੂੰ ਆਪਾਂ ਆਪਣੇ ਸਮਝਾ ਕੇ, ਬਿਠਾ ਕੇ, ਜੋ ਉਹਨਾਂ ਦਾ ਰਾਜੀਨਾਮਾ ਕਰਵਾ ਕੇ ਉਹਨਾਂ ਨੂੰ ਸਮਝਾਇਆ ਜਾਵੇਗਾ, ਤਾਂ ਜੋ ਕਿਸੇ ਨੂੰ ਕੋਈ ਕੋਰਟਾਂ 'ਚ, ਕਚਹਿਰੀਆਂ ਜਾਂ ਥਾਣੇ 'ਚ ਖੱਜਲ ਖਰਾਬੀ ਨਾ ਹੋਵੇ।
ਜੀ।
ਸਰਪੰਚ ਸਾਹਿਬ, ਕਈ ਵਾਰੀ ਅ, ਪਿੰਡਾਂ ਦੇ ਵਿੱਚ ਗਰੀਬ ਮਦਦ ਆਉਂਦੀ ਆ ਸਰਕਾਰ ਵੱਲੋਂ, ਪੰਜਾਬ ਸਰਕਾਰ, ਸੈਂਟਰ ਵੱਲੋਂ। ਗਰੀਬ ਆਦਮੀ ਜਿਹੜੇ ਨੇ, ਦਲਿਤ ਪਰਿਵਾਰ ਦੇ ਲੋਕ ਹੋਏ ਜਾਂ ਗਰੀਬੀ ਨੇ ਪਰ ਹੇਠ ਜਿਹੜੇ ਨੇ, ਉਹਨਾਂ ਤੱਕ ਸਹੂਲਤ ਪਿੰਡਾਂ 'ਚ ਨਹੀਂ ਪਹੁੰਚਦੀ। ਸੋ ਕਿਵੇਂ ਤੁਹਾਡੀ ਪੰਚਾਇਤ ਵੱਲੋਂ ਇਹ ਵੇਖਿਆ ਜਾਏਗਾ?
ਵੇਖੋ ਜੀ, ਪਹਿਲਾਂ ਤਾਂ ਅਸੀਂ ਇਹਨਾਂ ਗਰੀਬਾਂ ਦੇ ਹੀ ਜੋ ਸਹੂਲਤ ਆਏਗੀ, ਇਹਨਾਂ ਤੱਕ ਜ਼ਰੂਰ ਪਹੁੰਚਾਈ ਜਾਵੇਗੀ। ਕਿਸੇ ਨਾ ਕਿਸੇ ਤਰ੍ਹਾਂ ਦਾ ਵੀ ਕੋਈ ਪੱਖਪਾਤ ਨਹੀਂ ਕੀਤਾ ਜਾਵੇਗਾ।
ਜੀ ਸਰ, ਵੱਡੇ ਦਿਨ ਦੇ ਉੱਤੇ ਮਸੀਹ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਵੱਡੇ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਕ੍ਰਿਸਚਨ ਭਾਈਚਾਰਾ ਇਸ ਤਰ੍ਹਾਂ ਹੀ ਆਪਣੇ ਜੋ ਦਿਨ ਦਿਹਾੜਾ ਆਪਣੇ ਚੜ੍ਹਦੀ ਕਲਾ ਨਾਲ ਮਨਾਉਣ ਤੇ ਸਾਰੇ ਹੀ ਪਿਆਰ ਇਤਫਾਕ ਨਾਲ ਆਪਾਂ ਰਲ ਮਿਲ ਕੇ ਇਹ ਦਿਨ ਮਨਾਈਏ।
ਅ, ਜੀ ਅ, ਸਰ, ਪਿਛਲੀ ਪੰਚਾਇਤ ਵੱਲੋਂ ਜਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਉਹ ਕਿਹੜੇ ਕਿਹੜੇ ਨੇ ਤੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਵੇਖੋ ਜੀ, ਜਿਹੜੇ ਪਿਛਲੀ ਪੰਚਾਇਤ 'ਚ ਕੋਈ ਸਾਡੇ ਕੋਲ ਅਧੂਰੇ ਕੰਮ ਰਹਿ ਗਏ ਪੰਚਾਇਤ ਕੋਲੋਂ, ਅਸੀਂ ਸਾਰੇ ਹੀ ਉਹ ਪੂਰੇ ਕਰਵਾਵਾਂਗੇ। ਆਪਾਂ ਸਾਰੇ ਜੋ ਵੀ ਪਿੰਡ ਦੇ ਅਧੂਰੇ ਕੰਮ ਹੋਣ ਵਾਲੇ ਆ, ਆਪਾਂ ਉਹਨਾਂ ਨੂੰ ਪੂਰੇ ਕਰਾਂਗੇ ਜੀ।
ਜੀ ਸਰ, ਤੁਹਾਡੇ ਇਲੈਕਸ਼ਨ ਦੇ ਵਿੱਚ ਲੇਡੀਜ਼ ਵੱਲੋਂ ਵੀ ਕਾਫੀ ਜਿਹੜਾ ਯੋਗਦਾਨ ਪਾਇਆ ਜਾ ਦੱਸ ਰਹੇ ਸੀ, ਸੋ ਕਿਵੇਂ ਦੇਖਦੇ ਹੋ, ਲੇਡੀਜ਼ ਵਾਸਤੇ ਕੀ ਮੈਸੇਜ ਹੋਏਗਾ?
ਤੁਹਾਂ ਬਹੁਤ ਵਧੀਆ ਸਵਾਲ ਕੀਤਾ। ਜਿੱਥੇ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਚਾਚੀਆਂ ਤਾਈਆਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਇਹਨਾਂ ਨੇ ਬਹੁਤ ਕੰਪੇਨ ਕੀਤੀ ਹੈ। ਇਹਨਾਂ ਨੇ ਇਹਨਾਂ ਹੀ ਮੇਰੀਆਂ ਭੈਣਾਂ ਨੇ ਮੈਨੂੰ ਇਲੈਕਸ਼ਨ ਜਿਤਾਈ ਆ, ਜਿਨ੍ਹਾਂ ਨੇ ਸਾਰੇ ਪਿੰਡ 'ਚ ਕੰਪੇਨ ਕਰਕੇ ਤੇ ਲੋਕਾਂ ਨੂੰ ਜਾਗਰੂਕ ਕਰਕੇ ਤੇ ਸਾਨੂੰ ਜੋ ਵੋਟਾਂ ਪਵਾਈਆਂ ਨੇ। ਇਹਨਾਂ ਭੈਣਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਵਾਂ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਜੀ, ਤੁਹਾਡੇ ਸਿਰ ਤੇ ਤਾਜ ਰੱਖਿਆ, ਮਾਣ ਬਖਸ਼ਿਆ, ਕੀ ਸ- ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ, ਕਿਵੇਂ ਧੰਨਵਾਦ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਮੈਨੂੰ ਇੱਕ ਆਮ ਇਨਸਾਨ ਨੂੰ ਪਿੰਡ ਦੀ ਜ਼ਿੰਮੇ ਦਿੱਤੀ। ਸੋ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਪਿੰਡ ਦਾ ਵਿਕਾਸ ਕਰਾਂਗਾ, ਕਿਸੇ ਨਾਲ ਵੀ ਕੋਈ ਮਤਭੇਦ ਨਹੀਂ ਕਰਾਂਗਾ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।